ਪੰਜਾਬ ਸਰਕਾਰ ਦਾ ਅੱਜ ਕੈਬਨਿਟ ਦਾ ਫੈਸਲਾ ਆਇਆ ਹੈ ਕਿ ਲੋਕਾਂ ਨੂੰ ਖੁਸ਼ ਕਰਤਾ ਜੀ ਅਸੀਂ। ਇੱਕੋ ਹੀ ਹੈਡਿੰਗ ਸੁਣੀ ਸੀ ਵਿੱਤ ਮੰਤਰੀ ਚੀਮਾ ਸਾਹਿਬ ਦੀ ਤੇ ਸਪੀਚ ਵੀ ਸੁਣੀ ਸੀਗੀ। ਉਹਨਾਂ ਨੇ ਕਿਹਾ ਕਿ ਜਿਹੜੀ ਸਰਕਾਰੀ ਜ਼ਮੀਨ ਹੈ ਛੋਟੇ ਛੋਟੇ ਟੁਕੜਿਆਂ ਦੇ ਵਿੱਚ, ਉਹਨੂੰ ਅਸੀਂ ਵੇਚਾਂਗੇ। ਵੇਚ ਕੇ ਮੋਹਾਲੀ ਜਾਂ ਪਟਿਆਲੇ ਜਾਂ ਬਠਿੰਡੇ, ਸੰਗਰੂਰ, ਲੁਧਿਆਣਾ, ਵੀਹ ਪੱਚੀ ਪਿੰਡਾਂ ਦੇ ਨਾਂ ਲੈ ਗਏ ਉਹ। ਉਹ ਕਹਿੰਦੇ ਉੱਥੇ ਪੰਦਰਾਂ ਸੌ ਕਿੱਲਾ ਜ਼ਮੀਨ ਅਸੀਂ ਇਕੱਠੀ ਖਰੀਦਾਂਗੇ ਤੇ ਉਹਦੇ ਵਿੱਚ ਫਿਰ ਜਿਹੜੇ ਲੋੜਵੰਦ ਬੰਦੇ ਉਹਨਾਂ ਨੂੰ ਜਗ੍ਹਾ ਬਣਾ ਕੇ ਦੇਵਾਂਗੇ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਸਰਕਾਰੀ ਪ੍ਰਾਪਰਟੀ ਆ, ਜੇ ਵੇਚਤੀ ਤਾਂ ਜਿਹੜਾ ਪੰਜਾਬ ਸਰਕਾਰ ਦਾ ਦਿਵਾਲਾ ਨਿਕਲ ਜਾਏਗਾ, ਦੂਜਾ ਇਕਨੋਮੀ ਡਿੱਗੇਗੀ, ਤੀਜਾ ਉਹਦਾ ਰੇਟ ਆ ਜਿਹੜਾ ਵੱਖ-ਵੱਖ ਹੋਵੇਗਾ, ਕੋਈ ਕਮਰਸ਼ੀਅਲ ਹੈ, ਕੋਈ ਨਾਨ ਕਮਰਸ਼ੀਅਲ ਹੈ, ਕੋਈ ਪਿੰਡਾਂ ਦੇ ਵਿੱਚ ਹੈ, ਕੋਈ ਸ਼ਹਿਰਾਂ ਦੇ ਵਿੱਚ ਹੈ। ਜਿਵੇਂ ਇਹ ਆਪ ਰੌਲਾ ਪਾਉਂਦੇ ਸੀ ਕਿ ਥਰਮਲ ਵੇਚਤਾ ਜੀ ਬਠਿੰਡੇ ਵਾਲਾ ਇੱਕ ਰੁਪਈਏ ਦਾ, ਉਹੀ ਹਾਲ ਹੁਣ ਇੱਥੇ ਸ਼ੁਰੂ ਹੋ ਗਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਪੰਦਰਾਂ ਸੌ ਕਿੱਲਾ ਜਦੋਂ ਜ਼ਮੀਨ ਅਕਵਾਇਰ ਕਰੋਗੇ ਤੇ ਕਿਸਾਨ ਯੂਨੀਅਨ ਨਾਲ ਫੇਰ ਪੰਗਾ ਪੈਣਾ। ਪਹਿਲਾਂ ਪੰਜਾਬ ਸਰਕਾਰ ਇਹ ਟੀਚਾ ਬਣਾਵੇ ਵੀ ਜ਼ਮੀਨ ਅਕਵਾਇਰ ਕਿੱਥੇ ਕਰਨੀ ਹੈ। ਹੁਣ ਨਾ ਬੋਲ ਕੇ ਕੈਬਨਿਟ ਦੇ ਵਿੱਚੋਂ ਕਾਨਫਰੰਸ ਕਰਕੇ ਲੁਧਿਆਣਾ, ਕਪੂਰਥਲਾ, ਫਿਰੋਜ਼ਪੁਰ, ਬਠਿੰਡਾ, ਮੋਹਾਲੀ, ਲੁਧਿਆਣਾ, ਜਲੰਧਰ ਕਿੰਨਾ ਨਾ ਬੋਲ ਗਏ, ਉਹ ਲੋਕਾਂ ਨੂੰ ਚੱਕਰ 'ਚ ਤਾਂ ਪਤਾ ਨਾ। ਹੁਣ ਉਹ ਤਾਂ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਜਿਹੜੇ ਜ਼ਿਮੀਂਦਾਰਾਂ ਖਾਣੀਆਂ ਸ਼ੁਰੂ ਕਰਤੀ ਉਹਨਾਂ ਨੇ ਤਾਂ ਅੱਜ ਤੋਂ। ਕਿਸੇ ਨੇ ਮੋਟਰ ਲਵਾਈ ਹੈ, ਕਿਸੇ ਨੇ ਕੋਈ ਜ਼ਮੀਨ ਮਸਾਂ ਖਰੀਦੀ ਹੈ, ਕਿਸੇ ਨੇ ਤਬਾਦਲਾ ਕੀਤਾ ਹੈ, ਕਿਵੇਂ ਕਿਵੇਂ ਅਗਲਾ ਪਾਪੜ ਵੇਲ ਕੇ ਵੇਲ ਕੇ ਮਸਾਂ ਜਿਹੜੀ ਜ਼ਮੀਨ ਲੈਂਦਾ। ਹੁਣ ਪਹਿਲਾਂ ਸਰਕਾਰ ਹੈ ਜਿਹੜੀ ਉਹ ਪੰਦਰਾਂ ਸੌ ਕਿੱਲਾ ਜਿਹੜੀ ਜ਼ਮੀਨ ਕਹਿੰਦੇ ਅਸੀਂ ਇਕੱਠੀ ਅਕਵਾਇਰ ਕਰਾਂਗੇ ਇੱਕ ਥਾਂ, ਉੱਥੇ ਫਿਰ ਕੋਈ ਕਲੋਨੀ ਬਣਾਉਣਗੇ ਜਾਂ ਗਰੀਬ ਬੰਦਿਆਂ ਨੂੰ, ਛੋਟੇ ਵਰਗ ਦੇ ਲੋਕਾਂ ਨੂੰ ਪਲਾਟ ਦੇਣਗੇ ਕੱਟ ਕੇ ਦੋ ਦੋ ਮਰਲਿਆਂ ਤੇ ਜੋ ਵੀ ਹੈ, ਚਲੋ ਦੇਣੇ ਬਣਦੇ ਉਹਨਾਂ ਵਾਸਤੇ, ਗਰੀਬਾਂ ਵਾਸਤੇ। ਪਰ ਪੰਦਰਾਂ ਸੌ ਜਿਹੜਾ ਏਕੜ ਹੈ ਉਹਦਾ ਕੋਈ ਇਕੱਠਾ ਟੀਚਾ ਨਹੀਂ ਨਾ ਮਿੱਥਿਆ ਗਿਆ ਕਿ ਕਿੱਥੇ ਅਕਵਾਇਰ ਕਰਨੀ ਹੈ। ਜਿਹੜੀ ਛੋਟੇ ਛੋਟੇ ਟੁਕੜਿਆਂ 'ਚ ਹੈ, ਜਿਵੇਂ ਕੋਈ ਮਾਨਸਾ, ਮਾਨਸਾ ਦੇ ਨਾਲ ਲਾਗੇ ਪਿੰਡ ਹੈ, ਛੋਟੇ ਛੋਟੇ ਪਿੰਡ ਆ, ਉੱਥੇ ਕੋਈ ਕਿੱਲਾ ਹੈ, ਦੋ ਕਿੱਲੇ ਹੈ, ਜਿਹਨੂੰ ਪੰਚਾਇਤੀ ਜ਼ਮੀਨ ਆਪਾਂ ਕਹਿ ਦਿੰਦੇ ਹਾਂ, ਸਰਕਾਰ ਦੀ ਜ਼ਮੀਨ, ਉਹਨੂੰ ਵੇਚ ਤਾਂ ਦਿਓਗੇ। ਪਰ ਹੁਣ ਜਿਹੜਾ ਮਤਲਬ ਖਿਆਲੇ ਦਾ, ਕੋਈ ਕੋਟਲੀ ਦਾ, ਕੋਈ ਕੱਲੋ ਦਾ, ਕੋਈ ਢੈਪੀ ਦਾ, ਉਹ ਜਾ ਕੇ ਲੁਧਿਆਣੇ ਜਾ ਕੇ ਕਿੱਥੇ ਰਹੂਗਾ? ਸਭ ਤੋਂ ਵੱਡੀ ਦਿੱਕਤ ਇਹ ਹੈ। ਤੇ ਦੂਸਰੀ ਦਿੱਕਤ ਹੈ ਜਿਹੜੀ ਯੂਨੀਅਨ ਫੇਰ ਡੰਡੇ 'ਚ ਝੰਡਾ ਪਾ ਲੂਗੀ ਤੇ ਫੇਰ ਤੁਸੀਂ ਪੰਦਰਾਂ ਸੌ ਏਕੜ ਜ਼ਮੀਨ ਕਿੱਥੇ ਇਕੱਠੀ ਐਕਵਾਇਰ ਕਰੋਗੇ?
ਫਿਰ ਜਿਹੜੀ ਤੁਹਾਡੀ ਹੈ, ਹੁਣ ਜਿਹੜੀ ਫੁੱਟਾਂ 'ਚ ਵਿਕਣ ਵਾਲੀ ਹੈ, ਫਿਰ ਉਹਦੇ ਨਾਲ ਮੇਲ ਜੋਲ ਹੈ, ਫਿਰ ਉੱਥੇ ਵੱਡਾ ਘਪਲਾ ਹੋਵੇਗਾ। ਇਹ ਅੱਜ ਦੇ ਜਿਹੜੇ ਇਸ ਫੈਸਲੇ ਨੇ ਹੈ ਲੋਕ ਦੁਬਿਧਾ ਦੇ ਵਿੱਚ ਪਾਤੇ। ਠੀਕ ਹੈ, ਸਰਕਾਰ ਦਾ ਇੱਕ ਫੈਸਲਾ ਹੈ ਵੀ ਉਹ ਵਧੀਆ ਸੀਗਾ ਵੀ ਜਿਹੜੇ ਪੰਚਾਇਤੀ ਜ਼ਮੀਨ ਲੋਕ ਦੱਬੀ ਬੈਠੇ ਹੈ ਉਹਦੀ ਨਿਸ਼ਾਨਦੇਹੀ ਕਰਕੇ ਛੁਡਵਾਈ ਜਾਵੇ, ਤੇ ਜੇ ਆਮ ਜ਼ਮੀਨ ਹੈ ਜੇ ਸੱਤਰ ਹਜ਼ਾਰ ਨੂੰ ਏਕੜ ਲੱਗਦੀ ਹੈ ਤਾਂ ਉਹ ਭਾਵੇਂ ਪੰਜਾਬ ਸਰਕਾਰ ਬੋਲੀ ਘਟਾ ਕੇ ਸੱਠ ਹਜ਼ਾਰ ਨੂੰ ਦੇ ਦੇ, ਉਹ ਵੱਖਰੀ ਗੱਲ ਹੈ। ਸਰਕਾਰ ਕੋਲੇ ਮੁਨਾਫਾ ਹੈ, ਪੰਚਾਇਤ ਕੋਲੇ ਆਉਂਦੀ ਹੈ, ਪੰਚਾਇਤੀ ਰਾਜ ਐਕਟ ਤਹਿਤ ਕੋਈ ਵਿਕਾਸ ਤੇ ਲਾਉਂਦੇ ਆ ਜਾਂ ਸਰਕਾਰ ਕੋਲੇ ਜਮ੍ਹਾਂ ਕਰਾਉਂਦੇ ਆ ਪੈਸੇ ਨੂੰ, ਤੇ ਦੂਸਰੇ ਰੂਪ ਵਿੱਚ ਫਿਰ ਲੈ ਲੈਂਦੇ ਆ ਗ੍ਰਾਂਟ ਦੇ ਰਾਹੀਂ, ਇਹ ਮੰਨਣਯੋਗ ਹੈ। ਪਰ ਜਿਹੜਾ ਹੁਣ ਮਾਨਸਾ ਦਾ ਬੰਦਾ ਜੇ ਕਪੂਰਥਲੇ ਬਾਰਾਂ ਕਿੱਲੇ ਜ਼ਮੀਨ ਅਕਵਾਇਰ ਕਰ ਲਈ, ਪੰਦਰਾਂ ਸੌ ਕਿੱਲਾ ਸੌਰੀ, ਤਾਂ ਮਾਨਸਾ ਵਾਲਾ ਉੱਥੇ ਕਿਉਂ ਜਾਊਗਾ ਵੀ? ਤਾਂ ਇਹ ਜਿਹੜਾ ਹੈਗਾ ਵਿਕਾਸ ਕਾਰਜਾਂ ਦੀ ਇੱਥੇ ਪੋਲ ਖੁੱਲ੍ਹ ਗਈ ਕਿ ਹੁਣ ਸਰਕਾਰ ਜਿਹੜੀ ਆ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਕੰਮ ਧੰਦਾ ਚਲਾਊਗੀ। ਜਦੋਂ ਸਰਕਾਰੀ ਪ੍ਰਾਪਰਟੀ ਵਿਕ ਗਈ, ਜਦੋਂ ਵੀ ਜ਼ਮੀਨ ਵਿਕ ਗਈ, ਤੇ ਇਹ ਸਮਝ ਲਓ ਵੀ ਪੰਜਾਬ ਦੀ ਇਕਨੋਮੀ ਹੈ ਜਿਹੜੀ ਡਿੱਗ ਪੈਣੀ ਹੈ, ਵਿੱਤੀ ਸੰਕਟ ਪੈਦਾ ਹੋ ਜਾਣਾ ਤੇ ਪੰਜਾਬ ਨੇ ਕੰਗਾਲ ਹੋ ਜਾਣਾ। ਤੇ ਦੂਸਰਾ, ਹੁਣ ਜਿੱਥੇ ਪੰਦਰਾਂ ਸੌ ਕਿੱਲਾ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਉੱਥੇ ਸੱਠ ਲੱਖ, ਬਾਹਠ ਲੱਖ ਕਿੱਲੇ ਦਾ ਪੈਂਹਠ ਲੱਖ ਦੇਣਾ ਪਊਗਾ। ਤੇ ਇਹ ਭਾਈ ਕਲੇਸ਼ ਦਾ ਨਵਾਂ ਮੁੱਢ ਬੰਨ੍ਹ ਲਿਆ ਸਰਕਾਰ ਨੇ। ਹੁਣ ਜਿੰਨੀਆਂ ਜਥੇਬੰਦੀਆਂ ਇਕੱਤੀ ਬੱਤੀ ਡੰਡਿਆਂ 'ਚ ਝੰਡੇ ਪਾ ਕੇ ਉਹਨਾਂ ਨੇ ਬੈਠ ਜਾਣਾ ਤੇ ਉੱਥੇ ਪੰਦਰਾਂ ਸੌ ਇਕੱਠੀ ਪੰਦਰਾਂ ਸੌ ਕਿੱਲਾ ਇਕੱਠਾ ਜ਼ਮੀਨ ਅਕਵਾਇਰ ਕਰਨ ਨਹੀਂ ਦੇਣੀ, ਚਾਹੇ ਗਰੀਬਾਂ 'ਚ ਘਰ ਬਣਾ ਕੇ ਦੇ ਦਿਓ, ਚਾਹੇ ਕੁਛ ਦੇ ਦਿਓ। ਤੇ ਨਾ ਹੀ ਉੱਥੇ ਉਹ ਸਾਰੇ ਤਰ੍ਹਾਂ ਦੇ ਲੋਕ ਆ ਜਿਹੜੇ ਮਾਨਸਾ ਤੋਂ ਜਾਊ, ਕੋਈ ਬਠਿੰਡੇ ਤੋਂ ਜਾਊ, ਕੋਈ ਕਿਤੋਂ ਜਾਊ, ਨਾ ਉਹ ਇਕੱਠੇ ਉਸ ਕਲੋਨੀ 'ਚ ਜਾਂ ਕਿਤੇ ਰਹਿ ਸਕਣ। ਇਹ ਜਿਹੜਾ ਨਵਾਂ ਸੰਕਟ ਪੰਜਾਬ ਵਾਸਤੇ ਸ਼ੁਰੂ ਹੋ ਗਿਆ। ਤੇ ਜਿਹੜੇ ਜਿਹੜੇ ਪਿੰਡਾਂ ਦੇ, ਸ਼ਹਿਰਾਂ ਦੇ ਵਿੱਤ ਮੰਤਰੀ ਸਾਹਿਬ ਨੇ ਨਾਂ ਲਿਆ, ਉਹਨਾਂ ਨੂੰ ਟੈਨਸ਼ਨ ਖੜ੍ਹੀ ਕਰਤੀ ਕਿ ਬਾਂਸ ਬੋਕੀਆਂ ਲੈ ਕੇ ਸਰਕਾਰੀ ਮੁਲਾਜ਼ਮ ਟੋਆ ਪੱਟ ਕੇ ਵਿੱਚ ਤੂੜੀ ਭਰਦੇ ਆ ਤੇ ਪਾ ਰੱਖ ਦਿੰਦੇ ਇੱਟਾਂ, ਉਹ ਨਿਸ਼ਾਨਦੇਹੀਆਂ ਹੁਣ ਸ਼ੁਰੂ ਹੋਣਗੀਆਂ ਤੇ ਫੇਰ ਰੈਲੀਆਂ ਹੋਣਗੀਆਂ, ਜ਼ਮੀਨ ਅਕਵਾਇਰ ਨਹੀਂ ਕਰਨ ਦੇਣੀ ਯੂਨੀਅਨ ਨੇ, ਫਿਰ ਬੰਦੇ ਮਰਨਗੇ, ਫਿਰ ਅੱਥਰੂ ਗੈਸ ਚੱਲੂਗੀ, ਪਟਾਕੇ ਪੈਣਗੇ, ਫਿਰ ਉਹ ਬੰਦੇ ਚੱਕ ਕੇ ਧਰਨਿਆਂ 'ਚ ਲਿਆਉਣੇ ਪੈਣਗੇ, ਫਿਰ ਉਹਨਾਂ ਨੂੰ ਨੌਕਰੀ ਦੇਣੀ ਪਊਗੀ। ਇਹ ਜਿਹੜੀ ਨਵੀਂ ਜੰਗ ਸ਼ੁਰੂ ਕਰਤੀ ਕੈਬਨਿਟ ਦੇ ਵਿੱਚ ਅੱਜ ਮਤਾ ਪਾ ਕੇ। ਬਾਕੀ ਤੁਸੀਂ ਸਿਆਣੇ ਹੋ, ਆਪ ਵੇਖ ਲਓ।
ਪਰ ਜੇ ਸਰਕਾਰੀ ਪ੍ਰਾਪਰਟੀ ਜਿੱਦੇ ਵਿਕ ਗਈ ਤਾਂ ਸਮਝ ਲਓ ਵੀ ਪੰਜਾਬ ਸੂਬਾ ਜਿਹੜਾ ਕੰਗਾਲ ਹੋ ਜਾਣਾ। ਠੀਕ ਹੈ, ਕਿਤੇ ਦੋ ਕਿੱਲੇ ਪਏ ਆ ਗੌਰਮੈਂਟ ਦੇ, ਪੰਜ ਪਏ ਆ, ਡੂਢ ਪਿਆ, ਵੱਖਰੀ ਗੱਲ ਆ। ਉਹ ਸਰਕਾਰ ਉੱਥੇ ਤਬਾਦਲੇ ਕਰਕੇ ਉਸ ਪਿੰਡ 'ਚ, ਜੇ ਸਰਕਾਰ ਦੇ ਇੱਕ ਪਿੰਡ ਦੇ ਵਿੱਚ ਪੰਜ ਕਿੱਲੇ ਹੈ, ਸਰਕਾਰੀ ਜ਼ਮੀਨ ਹੈ, ਤਾਂ ਸਰਕਾਰ ਉੱਥੇ ਪੰਜ ਕਿੱਲੇ ਹੋਰ ਲੈ ਕੇ ਦਸ ਕਿੱਲਿਆਂ ਦੇ ਵਿੱਚ ਕਲੋਨੀ ਕੱਟ ਕੇ ਉਹਨਾਂ ਗਰੀਬਾਂ ਲੋਕਾਂ ਨੂੰ ਦੋ ਦੋ ਮਰਲੇ, ਚਾਰ ਚਾਰ ਮਰਲਿਆਂ ਦੀ ਜਿਹੜੀ ਲੰਮੀਆਂ ਲੰਬੇ ਸਮੇਂ ਤੋਂ ਲੰਬਕਦੀਆਂ ਮੰਗਾਂ, ਤਾਂ ਉਹ ਉੱਥੇ ਉਹਨਾਂ ਨੂੰ ਪਲਾਟ ਦਿੱਤੇ ਜਾਣ, ਉਹਨਾਂ ਦੀ ਵੋਟ ਵੀ ਉੱਥੇ ਰਹਿ ਜਾਣ, ਆਧਾਰ ਕਾਰਡ ਵੀ ਉੱਥੇ ਰਹਿ ਜਾਣ, ਪੰਜਾਬੀ ਵਿਰਸਾ ਵੀ ਉੱਥੇ ਰਹਿ ਜਾਣ, ਉਹਨਾਂ ਦਾ ਸੱਭਿਆਚਾਰ ਵੀ ਉੱਥੇ ਰਹਿ ਜੇ, ਉਹਨਾਂ ਦਾ ਭਾਈਚਾਰਾ ਵੀ ਉੱਥੇ ਰਹਿ ਜੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਉੱਥੇ ਰਹਿ ਜਾਣ। ਜਾਂ ਜਿਹੜੇ ਹੁਣ ਨਵੇਂ ਕੰਮ ਸ਼ੁਰੂ ਕਰਿਆ, ਇਹਦੇ ਰਿਜ਼ਲਟ ਆ ਜਿਹੜੇ ਸਰਕਾਰ ਵਾਸਤੇ ਨੈਗੇਟਿਵ ਮਿਲਣਗੇ। ਇਹ ਉੱਨੀ ਸੌ ਸੰਤਾਲੀ ਵਾਲਾ ਮਾਹੌਲ ਹੋ ਜੂ, ਮਾਰ ਧਾੜ ਫੇਰ ਸ਼ੁਰੂ ਕਰਨਗੇ। ਕਿਉਂ? ਜ਼ਮੀਨ ਪੰਦਰਾਂ ਸੌ ਕਿੱਲਾ ਇਕੱਠਾ ਜਿਹੜੀ ਕਿਸਾਨ ਯੂਨੀਅਨ ਨੇ ਐਕਵਾਇਰ ਨਹੀਂ ਹੋਣ ਦੇਣੀ। ਉੱਥੇ ਕੋਈ ਨਾ ਕੋਈ ਕਿਸਾਨ ਯੂਨੀਅਨ ਦੇ ਜਾਂ ਖਜ਼ਾਨਚੀ ਦੀ ਜ਼ਮੀਨ ਹੋਊ ਦੋ ਕਿੱਲੇ, ਜਾਂ ਪ੍ਰਧਾਨ ਦੀ ਹੋਊ, ਜਾਂ ਸੈਕਟਰੀ ਦੀ ਹੋਊ, ਜਾਂ ਕੁਛ ਹੋਊ, ਤੇ ਸਪੀਕਰ ਲਾ ਕੇ ਭਾਈ ਫਿਰ ਉੱਥੇ ਰੈਲੀਆਂ ਸ਼ੁਰੂ ਹੋ ਜਾਣਗੀਆਂ। ਫਿਰ ਪੁਲਿਸ ਆ ਜਿਹੜੀ ਸਾਡੀ, ਉਹ ਵੀ ਸਾਡੇ ਮੁੰਡੇ ਨੇ ਨਵੇਂ ਭਰਤੀ ਕਰੇ ਆ, ਫਿਰ ਲੱਤਾਂ ਬਾਹਾਂ ਤੁੜਾਉਣਗੇ। ਤੇ ਫਿਰ ਜੇ ਕਿਸੇ ਨੂੰ ਕੁਛ ਹੋ ਗਿਆ, ਪੁਲਿਸ ਵਾਲੇ ਮੁਲਾਜ਼ਮ ਨੂੰ ਹੋ ਗਿਆ, ਉਹਦੇ ਭੈਣ ਭਾਈ ਨੂੰ ਨੌਕਰੀ ਦੇਣੀ ਪਊ, ਉਹਦੀ ਕੋਈ ਲੱਤ ਬਾਂਹ ਟੁੱਟ ਗਈ, ਉਹਨੂੰ ਤਰੱਕੀ ਦੇਣੀ ਪਊ। ਤੇ ਦੂਜੇ ਪਾਸੇ ਜੇ ਕਿਸਾਨ ਯੂਨੀਅਨ ਦੇ ਕੋਈ ਬਜ਼ੁਰਗਾਂ ਨੂੰ ਲਿਆ ਕੇ ਉੱਥੇ ਕੁਛ ਕਹਿਤਾ, ਤਾਂ ਫਿਰ ਉਹ ਧਰਨੇ 'ਚ ਬੈਠੇ, ਫਿਰ ਉਹਨਾਂ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਮੁਆਵਜ਼ਾ ਦੇਣਾ ਪਊਗਾ। ਸੋ ਇਸ ਕਰਕੇ ਸਰਕਾਰ ਆ ਜਿਹੜੀ ਇਸ ਚੀਜ਼ ਨੂੰ ਗੰਭੀਰਤਾ ਨਾਲ ਲਵੇ, ਜਿਹੜੀ ਪ੍ਰਾਪਰਟੀ ਹੈ ਪੰਜਾਬ ਸਰਕਾਰ ਉਹਨੂੰ ਵੇਚਣ ਦੀ ਕੋਸ਼ਿਸ਼ ਨਾ ਕਰੇ। ਇਹਨਾਂ ਲੋਕਾਂ ਨੂੰ, ਜਿਹੜੇ ਗਰੀਬ ਬੰਦੇ ਆ, ਇਹਨਾਂ ਨੂੰ ਇੱਥੇ ਹੀ ਛੋਟੇ ਜਿਹੜੇ ਪਲਾਟ ਕੱਟ ਕੇ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।